ਸਸ਼ੀਗਰ ਜੀ ਮੈਂ ਤੁਹਾਡਾ ਆਪਦਾ ਗੁੰਡੀ ਕੰਬੋ ਚ ਮੈਂ ਸਾਰੇ ਜਲਾਲਾਬਾਦ ਸ਼ਹਿਰ ਵਾਸੀ ਨੂੰ ਇੱਕ ਬੇਨਤੀ ਕਰਨਾ ਚਾਹਣਾ 29 ਸਤੰਬਰ ਦਿਨ ਸੋਮਵਾਰ ਨੂੰ ਅਸੀਂ ਟ੍ਰੈਫਿਕ ਸਮੱਸਿਆ ਦਾ ਹੱਲ ਕਰਨਾ ਅਸੀਂ ਜਿਹੜੀ ਸਾਡੀ ਸਬਜੀ ਮੰਡੀ ਔਰ ਫਰੂਟ ਮੰਡੀ ਆਪਾਂ ਨਵੀਂ ਮਾਰਕੀਟ ਮੀਟੀ ਦੇ ਬੈਕ ਸਾਈਡ ਤੇ ਬਣਾਈ ਹੈ ਉਹ ਚਾਲੂ ਕਰਨ ਜਾ ਰਹੇ ਹਾਂ ਔਰ ਮੈਂ ਸਾਰੇ ਰੇੜੀ ਫੜੀ ਵਾਲੇ ਸਾਰੇ ਭਰਾਵਾਂ ਨੂੰ ਹੱਥ ਛੋੜ ਕੇ ਅਪੀਲ ਔਰ ਬੇਨਤੀ ਕਰਨਾ ਚਾਹਣਾ ਵੀ ਜਿਹੜੇ ਜਿਹੜਾ ਤੁਹਾਨੂੰ ਨੰਬਰ ਲੋਟ ਕੀਤਾ ਗਿਆ ਹੈ ਸੋਮਵਾਰ ਤੋਂ ਤੁਸੀਂ ਆਪਣੇ ਟਾਈਮ ਨਾਲ ਉਸ ਜਗ੍ਹਾ ਤੇ ਪਹੁੰਚ ਕੇ ਉੱਥੇ ਹੀ ਆਪਦੀ ਰੇੜੀ ਲਾਓ ਤਾਂ ਕਿ ਬਾਜ਼ਾਰ ਦੇ ਵਿੱਚ ਟ੍ਰੈਫਿਕ ਦਾ ਮਸਲਾ ਹੱਲ ਹੋ ਸਕੇ ਔਰ ਇਹਦੇ ਲਈ ਮੈਨੂੰ ਸਾਰੇ ਸ਼ਹਿਰ ਦਾ ਸਹਿਯੋਗ ਚਾਹੀਦਾ ਤਾਂ ਕਿ ਉਹ ਵਿਚਾਰੇ ਇਸ ਜਗ੍ਹਾ ਤੇ ਕਾਮਯਾਬ ਹੋ ਸਕਣ ਜੇ ਅਸੀਂ ਅਦੀ ਦੁਕਾਨਾਂ ਦੇ ਬਾਹਰ ਰੇੜੀਆਂ ਨਾ ਲਾਵਾਂਗੇ ਤਾਂ ਇਹ ਰੇੜਾ ਫੜੀਏ ਜਿਹੜੀ ਵੈਜੀਟੇਬਲ ਤੇ ਫਰੂਟ ਮਾਰਕੀਟ ਬਣੇਗੀ ਇਹ ਕਾਮਯਾਬ ਹੋ ਸਕਦੀ ਹੈ ਔਰ ਸਾਰੇ ਉੱਥੇ ਹੀ ਸਬਜ਼ੀ ਔਰ ਫਰੂਟ ਖਰੀਦੀਏ ਤਾਂ ਕਿ ਇਹ ਵਿਚਾਰੇ ਇੱਧਰ ਉੱਧਰ ਜਾ ਕੇ ਗਲੀਆਂ 'ਚ ਸੜਕਾਂ ਦੇ ਖੜ ਕੇ ਦੁਕਾਨਾਂ ਦੇ ਅੱਗੇ ਆ ਕੇ ਰੇੜੀਆਂ ਲਾ ਕੇ ਅਦਾ ਰੋਜ਼ਗਾਰ ਨਾਲ ਸ਼ਲਾ ਸਕੇ ਸਭ ਨੂੰ ਬਹੁਤ-ਬਹੁਤ ਧੰਨਵਾਦ 29 ਜੰਮਰ ਦਿਨ ਸੋਮਵਾਰ ਨੂੰ ਅਸੀਂ ਸਾਰਿਆਂ ਨੂੰ ਇਹ ਅਪੀਲ ਕਰਦੇ ਆਂ ਕਿ ਵੈਜੀਟੇਬਲ ਫਰੂਟ ਮਾਰਕੀਟ ਜਿਹੜੀ ਸਾਡੀ ਹੈ ਮਾਰਕੀਟ ਮੀਟੀ ਦੇ ਬੈਕ ਸਾਈਡ ਦੇ ਜਿਹੜਾ ਆਪਾਂ ਨਵੀਂ 1.5 ਕਰੋੜ ਰੁਪਏ ਦੀ ਲਾਗਤ ਨਾਲ ਮੁੱਖ ਮੰਤਰੀ ਪੰਜਾਬ ਨੇ ਜਿਲ੍ਹਾ ਲਾਹੌਰ ਤੋਂ ਬਣਾ ਕੇ ਦਿੱਤੀ ਹੈ ਉਥੇ ਲਾ ਕੇ ਉਹਨੂੰ ਕਾਮਯਾਬ ਕਰ ਸਕੀਏ ਸਭ ਦਾ ਬਹੁਤ-ਬਹੁਤ ਧੰਨਵਾਦ ਅਜੀਤ ਜੀ ਦਾ ਖਾਸ ਤੌਰ ਤੇ